POSU-NAMA ਚੈਨਲ ਦੀ ਟੀਮ ਅੱਜ ਪਹੁੰਚੀ ਹੈ ਜੀ ਦੋਰਾਹੇ ਵਿੱਚ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਦੋਰਾਹੇ ਸ਼ਹਿਰ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਨਗਰ ਕੀਰਤਨ ਦਾ ਆਰੰਭ ਹੁੰਦਾ ਹੈ ਔਰ ਗੁਰੂ ਘਰ ਦੇ ਵਿੱਚ ਆ ਕੇ ਉਸ ਦੀ ਸਮਾਪਤੀ ਹੁੰਦੀ ਹੈ। ਲੇਕਿਨ POSU-NAMA ਚੈਨਲ ਦੀ ਟੀਮ ਨੇ ਅੱਜ ਪੂਰੇ ਨਗਰ ਕੀਰਤਨ ਨੂੰ ਕੈਪਚਰ ਕੀਤਾ ਹੈ ਔਰ ਇਸ ਸਮੇਂ ਮੇਰੇ ਨਾਲ ਟੀਵੀ ਸਕਰੀਨ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਸਾਹਿਬ, ਉਹਨਾਂ ਦੇ ਨਾਲ ਮੇਰੇ ਵੀਰ ਰੁਲਦਾ ਸਿੰਘ ਜੀ, ਸਰਦਾਰ ਰੁਲਦਾ ਸਿੰਘ ਜੀ ਖੜੇ ਨੇ ਔਰ ਨਾਲ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਸਰਦਾਰ ਸੁਖਦੇਵ ਸਿੰਘ ਫੌਜੀ ਸਾਹਿਬ ਇਸ ਵਕਤ ਮੇਰੇ ਨਾਲ ਨੇ ਔਰ ਸਰਦਾਰ ਮੱਖਣ ਸਿੰਘ ਜੀ ਇਸ ਵਕਤ ਸਾਡੇ ਨਾਲ ਨੇ। ਔਰ ਪਹਿਲਾਂ ਤਾਂ ਮੈਂ ਜੱਸਲ ਸਾਹਿਬ ਕੋਲ ਜਾਣਾ ਚਾਹੁੰਦਾ, ਅੱਜ ਦੇ ਸ਼ੁਭ ਮੌਕੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਸਤਿਗੁਰ ਰਵਿਦਾਸ ਜੀ ਨੇ ਬੜੀ ਘਾਲਣਾ ਘਾਲੀ ਹੈ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਜਾਤ ਪਾਤ ਦਾ ਜਿਹੜਾ ਬੀਜ ਹੈ ਉਹ ਨਾਸ਼ ਹੋ ਸਕੇ। ਪੁੱਛਦੇ ਆ ਕਿ ਕੀ ਇਹ ਨਾਸ਼ ਹੋ ਚੁੱਕਾ ਹੈ ਜਾਂ ਹੋਣ ਜਾ ਰਿਹਾ ਹੈ? ਔਰ ਇੱਕ ਸ਼ਬਦ ਹੋਰ ਹੈ ਬਈ ਗੁਰੂ ਵੱਡਾ ਹੈ ਜਾਂ ਭਗਤ ਵੱਡਾ ਹੈ, ਉਸ ਬਾਰੇ ਵੀ ਡਿਟੇਲ 'ਚ ਗੱਲਬਾਤ ਕਰਦੇ ਆ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਦੇ ਸ਼ੁਭ ਮੌਕੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਇਸ ਸ਼ੁਭ ਮੌਕੇ ਨੂੰ ਕਿਸ ਨਜ਼ਰੀਏ ਨਾਲ ਵੇਖ ਰਹੀ ਹੈ? ਨਾਲ ਹੋ ਜਾਓ ਫੌਜੀ ਸਾਹਿਬ।
ਸਤਿਗੁਰੂ ਨੇ ਜੋ ਮੰਤਰ ਦਿੱਤਾ ਸੀ
ਜੀ
ਕਿ ਕਹਿ ਰਵਿਦਾਸ ਜੋ ਜਪੇ ਨਾਮ, ਤਹ ਨਰ ਜਨਮ ਜਾਤ ਨ ਜਨਮ ਨ ਜੋਨੀ ਕਾ।
ਹੂੰ
ਜਿਸ ਵੀ ਦੁਨੀਆ ਤੇ ਆ ਕੇ ਰੂਹ ਨੇ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਆਪਣੇ ਆਪ ਨੂੰ ਵਾਰ ਦਿੱਤਾ,
ਹੂੰ
ਉਹ ਅਮਰ ਹੋ ਗਏ। ਅੱਜ ਜੇ ਸਤਿਗੁਰ ਰਵਿਦਾਸ ਮਹਾਰਾਜ ਦੇ ਆਗਮਨ ਤੇ ਨਗਰ ਕੀਰਤਨ ਜਗ੍ਹਾ ਜਗ੍ਹਾ ਤੇ ਪੂਰੇ ਵਰਲਡ ਵਿੱਚ ਨਿਕਲ ਰਹੇ ਆ, ਉਹਦਾ ਕੀ ਕਾਰਨ ਆ ਕਿ ਫੁੱਟਪਾਥ ਤੇ ਬੈਠ ਕੇ ਧੰਦੇ ਚੋਂ ਧਰਮ ਪੈਦਾ ਕਰਕੇ ਦਿਖਾਤਾ।
ਹਾਂ ਹਾਂ
ਸੋ ਜੇਕਰ ਉਹਨਾਂ ਨੇ ਇਹੋ ਜਿਹਾ ਕਰਮ ਕੀਤਾ ਤਾਂ ਇਹ ਡੇ ਬਾਈ ਡੇ ਜਿੱਦਾਂ ਚਮਕ ਆ ਰਹੀ ਆ, ਇਹ ਹਰ ਸਾਲ ਵਧੀਆ ਤੋਂ ਵਧੀਆ ਹੋ ਰਿਹਾ ਹੈ।
ਹੂੰ
ਕਾਰਨ ਕੀ ਆ ਕਿ ਅੰਮ੍ਰਿਤ ਦਾ ਮਤਲਬ ਹੀ ਇਹੋ ਆ ਕਿ ਜਿਨ੍ਹਾਂ ਨੇ ਛਕ ਲਿਆ ਉਹ ਕਦੀ ਮਰਦੇ ਨਹੀਂ।
ਹੂੰ
ਸੋ ਜਦੋਂ ਮੀਰਾ ਬਾਈ ਗੁਰੂ ਜੀ ਦੇ ਦਰਬਾਰ ਤੇ ਜਾਂਦੀ ਆ ਤੇ ਉਹਨੂੰ ਆਪਣਾ ਬੜਾ ਹੰਕਾਰ ਆ ਕਿ ਮੈਂ ਤਾਂ ਲੱਭਦੀ ਫਿਰਦੀ ਗੁਰੂ, ਇਹ ਜੁੱਤੀਆਂ ਕੱਢਦਾ ਬੈਠਾ, ਮੈਂ ਕਾਂਸ਼ੀ ਚ ਪੁੱਛ ਪੁੱਛ ਕੇ ਆਈ ਆ ਵੀ ਰਵਿਦਾਸ ਕਿਹੜੇ ਮਹੱਲੇ 'ਚ ਵਸਦਾ।
ਹਾਂ ਹੂੰ
ਜਦੋਂ ਦੋ ਚਾਰ ਵਾਰੀ ਲੰਘ ਗਈ ਤਾਂ ਫਿਰ ਉਹਨੇ ਸ਼ਬਦ ਉਚਾਰਿਆ, ਤੁਝੇ ਸੁਝੰਤਾ ਕੁਛ ਨਹੀਂ ਪਹਿਰਾਵਾ ਦੇਖੇ ਉਬੇ ਜਾ।
ਓਬੇ
ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉੱਪਰ ਲਵੇ ਕਉ।
ਹੂੰ
ਤੂੰ ਕਾਹੇ ਗਰਭੇ ਬਾਵਲੀ, ਜੈਸੇ ਭਾਦੋ ਖੋਮ ਰਾਜ ਤੂੰ ਤਿਸ ਤੇ ਖਰੀ ਉਤਾਵਲੀ।
ਕੀ ਬਾਤ।
ਜੈਸੇ ਕਲੰਕ ਨੇ ਪਾਇਓ ਭੇਦ, ਤਨ ਸੁਗੰਧ ਢੂੰਡੇ ਪਰਦੇਸ। ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਜਮ ਕੰਕਰ ਨੇ ਕਰੇ ਖੁਆਰ।
ਹੂੰ
ਉਹਨਾਂ ਦਾ ਮਤਲਬ ਵਾ ਕਿ ਜਿਸ ਨੇ ਇਸ ਸਰੀਰ ਨੂੰ ਖੋਜ ਲਿਆ, ਉਹਨੂੰ ਕੋਈ ਵੀ ਦੁਨੀਆ ਦੇ ਉੱਤੇ ਹਰਾਉਣ ਵਾਲਾ ਨਹੀਂ, ਉਹ ਸਦਾ ਅਮਰ ਰਹਿੰਦਾ ਆ। ਇਸੇ ਕਰਕੇ ਉਹਨਾਂ ਨੇ ਕਹਿਤਾ, ਉਰਵਾਰ ਪਾਰ ਕੇ ਦਾਨੀਆਂ ਲਿਖ ਲੈ ਆਲ ਪਤਾਲ, ਮੋਹ ਜਮ ਡੰਡ ਨਾ ਲੱਗ ਗਈ ਤੇ ਜੀਲੇ ਸਰਬ ਜੰਜਾਲ।
ਹਾਂ
ਜੈਸਾ ਰੰਗ ਕੁਸੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕੋਹ ਰਵਿਦਾਸ ਚਮਾਰ। ਸੋ ਜਿਹੜਾ ਉਹਨਾਂ ਨੇ ਸਾਨੂੰ ਸੰਦੇਸ਼ ਦਿੱਤਾ, ਅਸੀਂ ਤਾਂ ਚਾਰ ਕੁ ਅੱਖਰ ਪੜ੍ਹ ਕੇ ਹੰਕਾਰ ਕਰਦੇ ਫਿਰਦੇ ਹਾਂ। ਅੱਜ ਜਿਹੜਾ ਉਹ ਉਪਦੇਸ਼ ਦੇ ਕੇ ਗਏ ਆ, ਫੁੱਟਪਾਥ ਤੇ ਬੈਠ ਕੇ ਲੋਕੀ ਪੀ ਐਚ ਡੀ ਕਰ ਰਹੇ ਉਹਦੇ ਉਪਦੇਸ਼ ਦੇ ਉੱਤੇ, ਪਰ ਜਿਹੜਾ ਅਸੀਂ ਤੁਰਿਆ ਲਿਆ ਗਿਆਨ, ਉਹਦੀ ਵੈਲਿਊ ਕੋਈ ਨਹੀਂ, ਖਤਮ, ਨੌਕਰੀ ਹੋ ਗਈ ਖਤਮ।
ਆਹਾ ਹੂੰ
ਪਰ ਜਿਹੜਾ ਸਤਿਗੁਰੂ ਦਾ ਉਪਦੇਸ਼ ਆ, ਇਹ ਦਿਨ ਰਾਤ ਦੁੱਗਣਾ ਚੌਗਣਾ ਹੋ ਰਿਹਾ।
ਜੱਸਲ ਸਾਹਿਬ, ਇੱਕ ਸ਼ਬਦ ਆਪਾਂ ਪੜ੍ਹਦੇ ਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨ। ਕੀ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਸ਼ਬਦ ਹੈ ਜਾਂ ਸੈਲਫ ਬਣਾਇਆ ਗਿਆ ਹੈ ਸਰ?
ਸੋ ਤਾਂ ਜੀ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ, ਰਾਜ ਤਾਂ ਉਹਨਾਂ ਦੇ ਪੈਰਾਂ 'ਚ ਰੋਲਦੇ ਫਿਰਦੇ ਆ।
ਹਾਏ
ਜੇ ਬਵੰਜਾ ਰਾਜੇ ਰਾਣੀਆਂ ਨੇ ਉਹਨਾਂ ਦੇ ਚਰਨ ਸਪਰਸ਼ ਕੀਤੇ ਆ, ਚਾਰੇ ਵਰਣਨ ਚਰਨ ਸਪਰਸ਼ ਕੀਤੇ ਆ, ਤੇ ਰਾਜ ਕਿਹੜਾ? ਰਾਜ ਤਾਂ ਉਹ ਕਹਿੰਦੇ ਬਸਤਰ ਟੁੱਟੀ ਝੌਂਪੜੀ ਚੀਜ਼ ਸਭ ਛਿੰਨਾ, ਰਾਜਾ ਸਗਲ ਸ੍ਰਿਸ਼ਟੀ ਕਾ ਨਾਮ ਰਸ ਭਿੰਨਾ।
ਕੀ ਬਾਤ।
ਉਹ ਤਾਂ ਨਾਮ ਦੇ ਵਿੱਚ ਰਸੇ ਪਏ ਆ, ਰਾਜ ਕਿਹੜਾ? ਇਹ ਤਾਂ ਲੋਕਾਂ ਨੇ ਆਪਣੇ ਸਵਾਰਥ ਲਈ ਕਿ ਅਸੀਂ ਇਲੈਕਸ਼ਨ ਲੜਨੀ ਆ, ਅਸੀਂ ਆਹ ਕਰਨਾ, ਗੁਰੂ ਮਹਾਰਾਜ ਦੇ ਨਾਂ ਤੇ ਲੋਕੀ ਵੋਟਾਂ ਪਾ ਦੇਣਗੇ, ਵੀ ਰਵਿਦਾਸ ਮਹਾਰਾਜ ਵੀ ਰਾਜ ਦੀ ਗੱਲ ਕਰਦੇ। ਰਾਜ ਤਾਂ ਸਿਕੰਦਰ ਲੋਧੀ ਨੂੰ ਉਹਨੇ ਜਦੋਂ ਕਿਹਾ, ਸਿਕੰਦਰ ਲੋਧੀ ਕਹਿੰਦਾ ਵੀ ਰਾਜ ਲੈ ਲਓ, ਕਹਿੰਦੇ ਕਿਹੜਾ ਰਾਜ?
ਹੂੰ
ਕਹਿੰਦੇ ਏਦਾਂ ਰਾਜ ਦੇ ਮੁਸਲਮਾਨ ਬਣ ਜਾਓ। ਉੱਥੇ ਹੀ ਸ਼ਬਦ ਉਚਾਰਿਆ ਸੀ, ਬੇਗਮਪੁਰਾ ਸ਼ਹਿਰ ਕਾ ਨਾਉ, ਦੁੱਖ ਅੰਦੋਹ ਨਹੀਂ ਤੇ ਠਾਓ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ।
ਹੂੰ
ਜੇ ਉਹਨਾਂ ਨੇ ਰਾਜ ਦੀਆਂ ਗੱਲਾਂ ਕਰਨੀਆਂ ਆਉਂਦੀਆਂ ਤੇ ਫਿਰ ਆਹ ਲਾਈਨ ਨਹੀਂ ਸੀ ਮਿਲਣੀ।
ਨਹੀਂ, ਤੁਸੀਂ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਬਾਹਰ ਬਾਣੀ ਉਹ ਵੀ ਪੜ੍ਹੀ ਹੈ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਉਹ ਵੀ ਪੜ੍ਹੀ ਹੈ। ਫਿਰ ਇਹ ਸ਼ਬਦ ਜਿਹੜਾ ਹੈ ਇਹ ਬੋਲਿਆ ਵੀ ਜਾਂਦਾ, ਪੜ੍ਹਿਆ ਵੀ ਜਾਂਦਾ ਹੈ, ਇਹ ਫਿਰ ਮਤਲਬ ਕਿਤੇ ਲਿਖਿਆ ਹੈ ਇਹ ਸਰ?
ਇਹ ਜਿਹੜਾ ਕਿਸੇ ਵੀ ਸਤਿਗੁਰ ਰਵਿਦਾਸ ਮਹਾਰਾਜ ਦੇ ਸਮਕਾਲੀ ਜਿੰਨੇ ਹੋਏ ਆ, ਜਿਹੜੀ ਉਹਨਾਂ ਦੀ ਬਾਹਰ ਬਾਣੀ ਆ, ਉਹਦੇ ਵਿੱਚ ਨਹੀਂ ਕਿਤੇ ਵੀ ਹੈਗਾ।
ਜੀ, ਓਕੇ
ਇਹ ਜਿਹੜਾ ਇਹ ਜਿਹੜਾ ਸਲੋਗਨ ਆ, ਇਹ ਇਹ ਜਿਹੜਾ ਸਲੋਗਨ ਆ, ਇਹ ਆਲਮੋਸਟ ਉੱਨੀ ਸੌ ਪੈਂਹਠ ਦੇ ਨੇੜੇ ਤੇੜੇ ਲੋਕਾਂ ਦੇ ਵਿੱਚ ਆਇਆ।
ਜੀ, ਜੀ।
ਹੁਣ ਲਿਆਂਦਾ ਕਿ ਨਾ, ਉਹ ਆਪਾਂ ਨੂੰ ਅੱਜ ਪਤਾ ਲੱਗ ਰਿਹਾ ਕਿ ਸਤਿਗੁਰ ਰਵਿਦਾਸ ਮਹਾਰਾਜ ਦਾ ਕੱਦ ਛੋਟਾ ਕਰਨ ਲਈ ਕਿ ਵੀ ਰਾਜ ਮੰਗਦੇ ਉੱਤੇ ਯਾਰ,
ਹੂੰ ਜੀ ਹਾਏ ਹਾਏ ਹਾਏ,
ਰਾਜ ਤਾਂ ਉਹ ਕਹਿੰਦੇ ਦਾਰਦ ਦੇਖ ਸਭ ਕੋ ਹੱਸੇ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ। ਕਹਿੰਦੇ ਤੇਰੇ ਨਾਮ ਕਰਕੇ ਸਾਰੀਆਂ ਰਿੱਧੀਆਂ ਸਿੱਧੀਆਂ ਹੱਥ ਤੇ ਖੇਡ ਰਹੀਆਂ ਤੇ ਰਾਜ ਕਿਹੜੇ ਕਿਹੜੇ ਰਾਜ ਦੀ ਗੱਲ ਆ।
ਬਹੁਤ ਬਹੁਤ ਖੂਬ।
ਸੋ ਸਾਨੂੰ ਇਹ ਗੱਲਾਂ ਤੋਂ ਪਿੱਛੇ ਹਟ ਕੇ ਗੁਰੂ ਮਹਾਰਾਜ ਦੀ ਵਿਚਾਰਧਾਰਾ ਨੂੰ ਲੈਣਾ ਚਾਹੀਦਾ ਕਿ ਉਹਨਾਂ ਨੇ ਫੁੱਟਪਾਥ ਤੇ ਜੁੱਤੀਆਂ ਗੰਢ ਕੇ ਲੋਕਾਂ ਦੀ ਤਕਦੀਰ ਬਣਾਤੀ।
ਆਖਰੀ ਸਵਾਲ, ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਹੋ, ਇੱਥੇ ਵੀ ਆਪਣੀ ਯਾਤਰਾ ਆਈ ਹੈ, ਅਣਖ ਜਗਾਓ ਆਜ਼ਾਦੀ ਪਾਓ। ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋਤਾ ਜੀ, ਜਿਹੜਾ ਸਲੋਗਨ ਤੁਸੀਂ ਬੋਲਿਆ, ਅਣਖ ਜਗਾਓ ਆਜ਼ਾਦੀ ਪਾਓ, ਅਣਖ ਕਿਹਦੀ ਜਾਗੀ?
ਜੀ।
ਸਤਿਗੁਰੂ ਰਵਿਦਾਸ ਦੀ।
ਹਾਏ
ਚਾਰੇ ਵਰਨ ਮੱਥਾ ਟੇਕਣਾ ਪੈ ਗਿਆ।
ਬੰਦ ਹਾਏ
ਅਣਖ ਕਿਹਦੀ ਜਾਗੀ? ਕਬੀਰ ਦੀ। ਸਾਰਿਆਂ ਨੂੰ ਨਤਮਸਤਕ ਹੋਣਾ ਪੈ ਗਿਆ।
ਜੀ।
ਅਣਖ ਕਿਹਦੀ ਜਾਗੀ? ਸਤਿਗੁਰੂ ਨਾਮਦੇਵ ਜੀ ਦੀ। ਸੋ ਸਾਨੂੰ ਲੋੜ ਆ ਆਪਣੇ ਆਪ ਨੂੰ ਪਹਿਲਾਂ ਖੋਜੀਏ।
ਹੂੰ
ਜਦੋਂ ਆਪਣਾ ਆਪ ਮਿਟਾ ਦੇਵਾਂਗੇ, ਜਬ ਹਮ ਹੋਤੇ ਤਬ ਤੋ ਨਾਹੀ, ਅਬ ਤੂੰ ਹੀ ਮੈਂ ਨਾਹੀ, ਅੰਧਲਾ ਗਮ ਜੈਸੇ ਲਹਿਰ ਮੈਂ ਉਹਦਾ ਜਲ ਕੇਵਲ ਜਲ ਮਾਹੀ। ਸੋ ਜਿੰਨੀ ਦੇਰ ਤੱਕ ਅਸੀਂ ਆਪਣੇ ਮੈਂ ਨੂੰ ਖਤਮ ਨਹੀਂ ਕਰਦੇ, ਇਹ ਲਾਈਨ ਨਹੀਂ ਮਿਲ ਸਕਦੀ। ਭਾਵੇਂ ਡਿਗਰੀਆਂ ਜਿੰਨੀਆਂ ਮਰਜ਼ੀ ਕਰ ਲਓ, ਇਹ ਡਿਗਰੀਆਂ ਅੱਖਰੀ ਗਿਆਨ ਨੀਗਾ। ਉਹ ਕਹਿੰਦੇ ਵੀ ਏਕ ਮਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਕਹਿੰਦੇ ਮੇਰਾ ਸੰਸਾਰ ਵਿਗਾੜ ਕੀ ਸਕਦਾ ਜਦੋਂ ਮੈਨੂੰ ਉਹਦੀ ਓਟ ਆ।
ਹੂੰ ਵਾਹ ਜੀ ਵਾਹ,
ਤੇ ਉਹ ਉਹ ਤਾਂ ਸਾਫ਼ ਕਹਿ ਰਹੇ ਆ, ਜਾ ਕੇ ਕੁਟੰਬ ਕੇ ਢੇਰ ਸਭ ਢੋਰ, ਫਿਰ ਅਜੇ ਬਨਾਰਸੀ ਆਸ ਪਾਸਾ, ਅਬ ਵਿਪਰ ਪ੍ਰਧਾਨ ਕਰੇ ਡੰਡੋਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਉਹ ਕਹਿੰਦੇ ਮੈਂ ਤਾਂ ਤੇਰੇ ਦਾਸਾਂ ਦਾ ਦਾਸ ਸੀਗਾ, ਪਰ ਅੱਜ ਤਾਂ ਵਿਪਰ ਨੂੰ ਵੀ ਡੰਡੋਤ ਕਰਨੀ ਪੈ ਗਈ, ਕਿਉਂਕਿ ਮੈਂ ਤੇਰੇ ਨਾਮ ਦੇ ਵਿੱਚ ਭਿੱਜ ਗਿਆ, ਤੇਰੇ ਨਾਮ ਦੇ ਵਿੱਚ ਰੰਗਿਆ ਗਿਆ।
ਬਿਲਕੁਲ ਬਿਲਕੁਲ, ਬਹੁਤ
ਸੋ power power of social unity, ਜਿਹੜੇ ਮਹਾਪੁਰਖਾਂ ਨੇ ਭਗਤੀ ਲਹਿਰ ਦੇ ਵਿੱਚ ਲੋਕਾਂ ਨੂੰ ਉਪਦੇਸ਼ ਦਿੱਤਾ, ਉਸ ਵਿਚਾਰਧਾਰਾ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਆ, ਤਾਂ ਕਿ ਲੋਕਾਂ ਦੇ ਵਿੱਚ ਬਾਬਾ ਸਾਹਿਬ ਦੀ ਵਿਚਾਰਧਾਰਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਜਿਹੜੀ ਆ, ਉਹ ਉਹਦੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਕੀ ਮਿਲਦਾ ਸਿੱਖਣ ਨੂੰ ਤੇ ਬਾਬਾ ਸਾਹਿਬ ਨੇ ਸਾਨੂੰ ਕੀ ਦਿੱਤਾ, ਇਹਨੂੰ ਲੈ ਕੇ ਚੱਲੀ ਹੋਈ ਹੈ। ਸੋ ਅਸੀਂ ਅਣਖ ਜਗਾਓ ਆਜ਼ਾਦੀ ਪਾਓ ਦੀ ਜਦੋਂ ਗੱਲ ਕਰਦੇ ਹਾਂ ਤੇ ਅਸੀਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਕਹਿੰਦੇ ਹਾਂ ਕਿ ਅਸੀਂ ਜਾਗੀਏ ਤਾਂ ਜਾ ਕੇ ਕੁਝ ਬਣਨਾ, ਨਹੀਂ ਤਾਂ ਬਣਨਾ ਨਹੀਂ।
ਸੱਚੀ ਗੱਲ ਕੀਤੀ ਹੈ ਕਿ ਸਾਨੂੰ ਖੁਦ ਨੂੰ ਜਾਗਣਾ ਪੈਣਾ, ਤਾਂ ਹੀ ਦੂਸਰਿਆਂ ਨੂੰ ਜਗਾ ਸਕਦੇ ਹਾਂ। ਜਥੇਦਾਰ ਰਾਮ ਸਿੰਘ ਜੀ, ਸਾਡੇ ਬੜੇ ਸਤਿਕਾਰਯੋਗ ਜਥੇਦਾਰ ਰਾਮ ਸਿੰਘ ਜੀ, ਔਰ ਗੁਰੂ ਘਰ ਦਾ ਵੈਸੇ ਤਾਂ ਕਰਨ ਵਾਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ, ਪਰ ਜੋ ਬੀੜਾ ਇਹਨਾਂ ਨੇ ਚੱਕਿਆ ਸੀ ਉਸ ਨੂੰ ਫਤਿਹ ਕੀਤਾ ਹੈ। ਤਬੀਅਤ ਕਿਸ ਤਰ੍ਹਾਂ ਦੀ ਹੈ ਜਥੇਦਾਰ ਜੀ ਸਭ ਤੋਂ ਪਹਿਲਾਂ?
ਤਬੀਅਤ ਠੀਕ ਹੈ ਹੁਣ ਦਾਖਲ ਹੋ ਕੇ ਆਏ ਆ, ਮਹਾਰਾਜ ਕਰੀ ਜਾਂਦਾ ਕੰਮ।
ਜੀ। ਜੀ।
ਹਾਂ,
ਪਹਿਲਾਂ ਤਾਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ।
ਵਧਾਈਆਂ ਤੁਹਾਨੂੰ ਵੀ, ਬਹੁਤ ਬਹੁਤ ਵਧਾਈਆਂ ਹਾਂ, ਇਹ ਗੁਰਪੁਰਬ ਜੇ ਆਉਂਦਾ ਸਾਲ ਬਾਅਦ, ਇਹ ਬੜੇ ਉਤਸ਼ਾਹ ਨਾਲ ਮਨਾਉਣਾ ਚਾਹੀਦਾ ਔਰ ਤਾਂ ਕਿ ਸੰਗਤ ਜਿੰਨੀ ਹੈ ਉਹਨੂੰ ਪਤਾ ਲੱਗ ਸਕੇ, ਜਿਹਨੂੰ ਨਹੀਂ ਵੀ ਪਤਾ ਉਹਨੂੰ ਵੀ ਪਤਾ ਲੱਗ ਸਕੇ ਕਿ ਰਵਿਦਾਸ ਭਗਤ ਕੁਛ ਹੈ ਸੀ ਹਸਤੀ, ਹਨਾ।
ਜੀ। ਜੀ, ਹਾਂ, ਜੀ ਹੂੰ। ਅੱਛਾ ਰਾਮ ਸਿੰਘ ਜੀ, ਪਤਾ ਸਭ ਨੂੰ ਹੀ ਆ ਕਿ ਅਕਾਲ ਪੁਰਖ ਨੇ ਇਨਸਾਨ ਪੈਦਾ ਕੀਤੇ ਹੈ, ਕੋਈ ਜਾਤ ਪਾਤ ਨਹੀਂ ਹੈ।
ਹਾਂ ਹਾਂਜੀ, ਨਹੀਂ,
ਅਸੀਂ ਗੁਰਬਾਣੀ ਨੂੰ ਰੋਜ਼ ਸਰਵਣ ਵੀ ਕਰਦੇ ਹਾਂ, ਪੜ੍ਹਦੇ ਵੀ ਹਾਂ, ਲੇਕਿਨ ਉਹ ਜਿਹੜਾ ਸਾਡੇ ਦਿਲਾਂ ਦੇ ਵਿੱਚ ਜਾਤ ਪਾਤ ਦਾ ਬੀਜ ਹੈ, ਉਹ ਵਿਤਕਰਾ ਜਿਹੜਾ ਹੈ, ਉਹ ਅੱਜ ਵੀ ਕਿਤੇ ਦੇਖਣ ਨੂੰ ਮਿਲਦਾ ਹੈ।
ਹਾਂਜੀ ਹਾਂਜੀ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਮੈਂ ਇਹ ਕਹੂੰਗਾ, ਦੇਖੋ ਜਾਤ ਪਾਤ ਕੋਈ ਕਹੀ ਕਰੀ ਜਾਵੇ, ਰਵਿਦਾਸ ਭਗਤ ਨੇ ਇਹਨਾਂ ਨਾਲ ਵੀ ਕਰਦੇ ਸੀ ਨਾ, ਆਖਰ ਨੂੰ ਰਾਜਪੂਤ ਰਾਜੇ ਇਹਨਾਂ ਦੇ ਰਿਣੀ ਹੋਏ
ਹੂੰ ਕਰਦੇ ਸੀ। ਹਾਂ ਹਾਂ, ਬਵੰਜਾ ਰਾਜੇ ਰਾਣੀਆਂ ਹਾਂ,
ਤੇ ਫਿਰ ਹੋਏ ਨਾ। ਅੱਛਾ, ਇਹਦੀ ਉਦਾਹਰਨ ਪੰਜਾਬ ਦੇ ਵਿੱਚ ਵੀ ਆ ਖੁਰਾਲਗੜ੍ਹ,
ਵਾਹ ਜੀ ਵਾਹ,
ਜੋ ਉਹਨਾਂ ਦਾ ਰਾਜਾ ਦੋਸਤ ਸੀ, ਉੱਥੇ ਉਹਨੂੰ ਰਾਣੀ ਨੂੰ ਲੈ ਕੇ ਆਏ ਔਰ ਰਵਿਦਾਸ ਭਗਤ ਜੀ ਉੱਥੇ ਸੱਦੇ, ਉੱਥੇ ਕਾਲ ਪੈ ਗਿਆ, ਪਾਣੀ ਹੈ ਨਹੀਂ ਸੀ।
ਹਾਂਜੀ
ਰਵਿਦਾਸ ਭਗਤ ਮਹਾਰਾਜ ਨੇ ਉੱਥੇ ਪਾਣੀ, ਪਰ ਇਹ ਉਹ ਤੋਂ ਪਹਿਲਾਂ ਜਦ ਇੰਟਰਵਿਊ ਹੋਈ ਰਾਜੇ ਨਾਲ, ਉਹਨੇ ਕਿਹਾ ਵੀ ਇਹ ਸ਼ੂਦਰ ਹੈ।
ਜੀ, ਹਾਂ ਹਾਂ
ਉੱਥੇ ਉਹਨਾਂ ਨੇ ਫਿਰ ਉਹਨਾਂ ਨੂੰ ਕੈਦ ਕਰ ਲਿਆ।
ਜੀ,
ਕੈਦ ਕਰਨ ਤੋਂ ਬਾਅਦ ਚੱਕੀ ਰੱਖੀ ਬੜੀ, ਉੱਥੇ ਅੱਜ ਕੱਲ੍ਹ ਮੌਜੂਦ ਆ ਚੱਕੀ, ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਔਰ ਉਹ ਚੱਕੀ ਅਸੀਂ ਦਰਸ਼ਨ ਕਰੇ ਨੇ ਉਹਦੇ, ਔਰ ਉਹ ਚੱਕੀ ਆਪਣੇ ਆਪ ਚੱਲਦੀ ਸੀ।
ਹੂੰ ਜੀ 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 ਜੀ, ਵਾਹ ਜੀ, ਹੂੰ
ਉਹ ਕਹਿੰਦੇ ਇੰਨਾ ਕਣਕ ਪੀਹਣੀ ਪਊ, ਉਹ ਕਹਿੰਦਾ ਪੀ ਲਓ ਜਿੰਨੀ ਪੀਣੀ ਹੈ, ਉਹ ਚੱਕੀ ਆਪ ਚੱਲਦੀ ਸੀ।
ਚੱਲਦੀ ਸੀ। ਅੱਛਾ ਰਾਮ ਸਿੰਘ ਜੀ, ਇੱਕ ਪ੍ਰਸ਼ਨ ਹੋਰ ਹੈ, ਮੈਂ ਜੱਸਲ ਸਾਹਿਬ ਤੋਂ ਵੀ ਪੁੱਛਾਂਗਾ, ਹੋਰਾਂ ਤੋਂ ਵੀ।
ਹਾਂ
ਅੱਜ ਕੱਲ ਇਹ ਬਹੁਤ ਚੱਲ ਰਿਹਾ ਕਿ ਸਤਿਗੁਰ ਰਵਿਦਾਸ ਮਹਾਰਾਜ ਨੂੰ ਜੀ ਗੁਰੂ ਕਹੋ, ਕੋਈ ਕਹਿੰਦਾ ਨਹੀਂ, ਜੇ ਪੰਜਵੀਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਭਗਤ ਲਿਖਿਆ, ਸ਼੍ਰੋਮਣੀ ਭਗਤ ਹੈ, ਮਤਲਬ ਗੁਰੂ ਤੇ ਭਗਤ ਵਿੱਚ ਕੌਣ ਵੱਡਾ?
ਹਾਂ, ਸੁਣੋ
ਇਹ ਅੱਜ ਕੱਲ ਬੜੀ ਰੇਸ ਚੱਲੀ ਹੋਈ ਹੈ।
ਗੁਰੂ, ਦੇਖੋ ਇਹ ਤਾਂ ਊਂ ਭੁਲੇਖਾ ਪਾਉਂਦੇ ਨੇ। ਦੇਖੋ ਹੁਣ ਰਵਿਦਾਸ ਭਗਤ ਦੀ ਬਾਣੀ ਕਿੰਨੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਨੇ ਅੰਕਿਤ ਨੇ, ਚਾਲੀ ਹੈ ਨਾ, ਤੇ ਉਹਨੂੰ ਆਪਾਂ ਮੱਥਾ ਟੇਕਦੇ ਹਾਂ, ਤੇ ਫਿਰ ਰਵਿਦਾਸ ਭਗਤ ਨੂੰ ਵੀ ਟਿਕਦਾ,
ਹਾਂ ਜੀ, ਚਾਲੀ ਜੀ ਜੀ, ਹਾਂ ਬਿਲਕੁਲ ਬਿਲਕੁਲ। ਅੱਛਾ ਜੱਸਲ ਸਾਹਿਬ, ਤੁਸੀਂ ਇਸ ਤੇ ਇਸ ਪ੍ਰਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਫਰਕ ਨਹੀਂ।
ਦੇਖੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਕਹਿ ਦਿੱਤਾ ਹੈ ਪੰਡਤ ਸ਼ੂਰ ਛਤਰਪਤੀ ਰਾਜਾ, ਭਗਤ ਬਰਾਬਰ ਔਰ ਨਾ ਕੋਈ।
ਬਸ ਸਰ, ਸਰ ਚੁੱਪ, ਸਾਨੂੰ ਆਵਾਜ਼ ਹਾਂ ਓਏ ਹੋਏ ਹੋਏ,
ਜਿਸ ਤੋਂ ਵੱਡਾ ਨਿਰਣਾ ਹੋਰ ਕੀ ਹੋ ਸਕਦਾ? ਜੇ ਪੰਜਵੇਂ ਪਾਤਸ਼ਾਹ ਨੇ ਉਹਨਾਂ ਦੀ ਸਿਫਤ ਦੇ ਵਿੱਚ ਕਿਹਾ ਕਿ ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਤਿਨ ਹਰ ਦਰਸ਼ਨ ਪਾਇਆ।
ਵਾਹ ਜੀ,
ਹੁਣ ਕੋਈ ਸ਼ੱਕ ਤਾਂ ਨਹੀਂ ਰਹਿ ਗਈ? ਜੇ ਸ਼ੱਕ ਆ ਤੇ ਫਿਰ ਤੀਜੇ ਚੌਥੇ ਪਾਤਸ਼ਾਹ ਫੇਰ ਲਿਖ ਰਹੇ ਆ, ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਕ ਇੱਕ ਗਾਏ, ਪਤਿਤ ਜਾਤ ਉੱਤਮ ਭਇਆ, ਚਾਰੇ ਵਰਨ ਪੱਗ ਲਾਗੇ ਆਏ।
ਕਿਆ ਕਿਆ, ਹਾਂ,
ਚਾਰੇ ਵਰਨਾਂ ਨੂੰ ਪੈਰਾਂ ਤੇ ਮੱਥਾ ਟੇਕਣਾ ਪਿਆ। ਪਰ ਸਤਿਗੁਰ ਰਵਿਦਾਸ ਕਹਿੰਦੇ ਕਿ ਮੈਂ ਤਾਂ ਕੁਛ ਵੀ ਨਹੀਂ, ਤੂੰ ਜਾਣਤ ਮੈਂ ਕੁਛ ਨਹੀਂ ਭਵ ਖੰਡਨ ਰਾਮ, ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਉਹ ਤਾਂ ਕਹਿੰਦੇ ਵੀ ਮੈਂ ਤਾਂ ਕੁਛ ਨਹੀਂ, ਤੇਰੇ ਨਾਮ ਕਰਕੇ ਹੋ ਰਿਹਾ, ਨਹੀਂ ਤਾਂ ਇਹ ਤਾਂ ਮੈਨੂੰ ਨੀਚ ਨੀਚ ਕਰਕੇ ਦੁਰਕਾਰ ਰਿਹਾ ਸੀ, ਅੱਜ ਇਹ ਡੰਡੌਤ ਕਰ ਰਹੇ ਆ।
ਵਾਹ।
ਸੋ ਜਿਹੜਾ ਗੁਰੂ ਦੇ ਤੇ ਭਗਤ ਦਾ ਭੁਲੇਖਾ ਪਾਉਣਾ, ਗੁਰੂ ਮੈਂ ਅੱਜ ਵੀ ਕਹਿੰਦਾ ਕਿ ਗੁਰੂ ਤੁਹਾਨੂੰ ਹਰ ਜਗ੍ਹਾ ਤੇ ਨਵਾਂ ਬਣਾਉਣਾ ਪੈਂਦਾ।
ਹੂੰ
ਜਦੋਂ ਪੜ੍ਹਦੇ ਸੀ ਉਦੋਂ ਟੀਚਰ ਗੁਰੂ ਸੀ, ਜਦੋਂ ਜਨਮ ਲਿਆ ਉਦੋਂ ਮਾਂ ਗੁਰੂ ਆ, ਪੇ ਗੁਰੂ ਆ, ਠੀਕ ਨੇ।
ਟੀਚਰ ਗੁਰੂ ਸੀ।
ਜਦੋਂ ਤੁਸੀਂ ਕਿਤੇ ਫੀਲਡ ਵਿੱਚ ਚਲੇ ਗਏ, ਕੋਈ ਕੰਮ ਸਿੱਖਿਆ, ਉੱਥੇ ਗੁਰੂ ਬਣਾ ਲਿਆ। ਭਗਤ ਕੌਣ ਆ? ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੁੱਟੇ ਮੋਏ।
ਓਹੋ,
ਉਹਨੂੰ ਕਹਿੰਦੇ ਭਗਤ। ਭਗਤ ਤਾਂ ਸਿੱਧੀ ਡੋਰ ਪਾ ਕੇ ਬੈਠਾ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੁੱਟੇ ਤੁਮ ਅਰਾਧੇ। ਉਹ ਤਾਂ ਆਪ ਕਹਿ ਰਹੇ ਵੀ ਤੈਨੂੰ ਬੰਨ ਲਿਆ, ਹੁਣ ਤੂੰ ਛੁੱਟ। ਤੇ ਜੇ ਹੁਣ ਅਸੀਂ ਕਹੀਏ ਵੀ ਪੰਜਵੇਂ ਪਾਤਸ਼ਾਹ ਦਾ ਪੰਜਵੇਂ ਪਾਤਸ਼ਾਹ ਦਾ ਨਿਰਣਾ ਜਿਹੜਾ ਉਹ ਗਲਤ ਸੀਗਾ, ਤੇ ਅਸੀਂ ਹੈ ਕੌਣ ਆ?
ਦੇਖੋ ਸਭ ਕੁਝ ਕਹਿ ਕੇ ਗਏ ਆ।
ਸਾਡੇ ਪੱਲੇ ਕੀ ਹੈ?
ਹੂੰ
ਪੰਜਵੇਂ ਪਾਤਸ਼ਾਹ ਨੂੰ ਅਸੀਂ ਚੈਲੰਜ ਕਰ ਸਕਦੇ ਹਾਂ? ਕਦੇ ਵੀ ਨਹੀਂ ਕਰ ਸਕਦੇ, ਕਿਉਂਕਿ ਜਿਨ੍ਹਾਂ ਨੇ ਉਸ ਵੇਲੇ ਤੱਤੀਆਂ ਤਵੀਆਂ ਤੇ ਬਹਿਣਾ ਮਨਜ਼ੂਰ ਕਰ ਲਿਆ, ਕਿਉਂਕਿ ਆਦਿ ਗ੍ਰੰਥ ਲਿਖਿਆ ਸੀ, ਅਦਰਵਾਈਜ਼ ਨਹੀਂ ਸੀ ਕਿਸੇ ਨੂੰ ਕੋਈ ਲੋੜ।
ਹੂੰ
ਉਹਨਾਂ ਨੇ ਸਾਰੀਆਂ ਜਾਤਾਂ ਨੂੰ ਇਕੱਠੀਆਂ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਠਾਤਾ ਵੀ ਇਹਨੂੰ ਮੱਥਾ ਟੇਕਣਗੇ ਸਾਰੇ।
ਮੈਂ ਮੈਂ ਉਹੀ ਗੱਲ ਕਰਦਾ ਰਾਮ ਸਿੰਘ ਜੀ ਕਿ ਮੱਥਾ ਆਪਾਂ ਸਾਰੇ ਟੇਕਦੇ ਆ, ਪਰ ਉਹ ਭਾਵਨਾ ਜਿਹੜੀ ਹੈ ਉਹਦੇ ਵਿੱਚ ਤਬਦੀਲੀ ਕਿਉਂ ਨਹੀਂ ਆਉਂਦੀ?
ਹਾਂਜੀ,
ਕਾਰਨ ਕੀ ਹੈ? ਕਿ ਸਾਡੀ ਸੋਚ ਵਿੱਚ ਹੀ ਅਜੇ ਉਹ ਕੀੜਾ ਹੈ?
ਅੱਜ ਕੱਲ ਤੁਸੀਂ ਜਾਣਦੇ ਹੋ, ਅੱਜ ਅੱਜ ਕੱਲ ਸਿੱਧੇ ਰਸਤੇ ਨਹੀਂ ਚੱਲਦੇ, ਕਲਯੁਗ ਹੈ, ਸਤਯੁਗ ਇਹ ਸਾਰੇ ਨਿਕਲ ਗਏ ਨਾ।
ਜੀ ਜੀ।
ਤੇ ਦੇਖੋ ਰਵਿਦਾਸ ਭਗਤ ਐਸਾ ਹੋਇਆ, ਹੋਰ ਕੋਈ ਭਗਤ ਨਹੀਂ, ਇਹ ਤਿਆਗੀ, ਇਹ ਤਿਆਗੀ ਹੋਇਆ।
ਹੂੰ
ਰਵਿਦਾਸ ਢੁਆਂਦਾ ਢੋਰ ਨਿਤ ਜਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਜਿਨ ਦਰਸ਼ਨ ਪਾਇਆ।
ਤਿਆਗੀ ਮਾਇਆ, ਹਾਏ ਰੱਬਾ।
ਸੋ ਇਹਨੇ ਤਿਆਗ ਦੇ ਰੂਪ ਤੇ ਚੱਲਿਆ। ਮਹਾਰਾਜ ਨੇ ਤਾਂ ਇਹਨਾਂ ਨੂੰ ਉਹ ਦੇਤਾ ਸੀ ਕਿ ਉਹ ਪਾਰਸ ਲੈ ਲੈ ਬਈ, ਸੋਨਾ ਬਣਾ ਬਣਾ ਲੈ ਆਪਣਾ।
ਹਾਂ ਵੀ ਆਪਣੇ ਮਹਿਲ ਬਣਾ ਲਾ, ਝੌਂਪੜੀ ਦੀ ਜਗ੍ਹਾ ਮਹਿਲ। ਉਹ ਕਹਿੰਦਾ ਭਾਈ ਮੈਂ ਕੀ ਕਰਨੇ ਆ ਇਹ ਤਿਆਗੀ ਮਾਇਆ।
ਹਾਂ, ਤਿਆਗੀ। ਹਾਂ, ਸੋ ਰਵਿਦਾਸ ਭਗਤ ਨੇ ਇੱਥੇ ਤੱਕ ਵੀ ਕਹਿਤਾ ਵੀ ਮੈਂ ਤਾਂ ਤਿਆਗੀ ਹਾਂ, ਮੈਂ ਕੀ ਲੈਣਾ।
ਸੋ ਦੋਸਤੋ ਦੇਖੋ, ਜਥੇਦਾਰ ਰਾਮ ਸਿੰਘ ਜੀ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, POWEROFSOCIALUNITY ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਸਾਹਿਬ, ਮੱਖਣ ਸਿੰਘ ਜੀ, ਫੌਜੀ ਸਾਹਿਬ ਜੀ ਮੇਰੇ ਵੀਰ ਖੜੇ ਨੇ, ਸਾਰੇ ਪਤਵੰਤੇ ਸੱਜਣ ਮੇਰੇ ਖੜੇ ਨੇ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅੱਜ ਨਗਰ ਕੀਰਤਨ ਦੋਰਾਹਾ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਇਸ ਜਗ੍ਹਾ ਆਏਗਾ। ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਣਗੀਆਂ ਔਰ ਜਥੇਦਾਰ ਰਾਮ ਸਿੰਘ ਜੀ ਦਾ ਨਾਮ ਬੜਾ ਸੁਣਦੇ ਹੁੰਦੇ ਸੀ, ਅੱਜ ਉਹਨਾਂ ਦੇ ਦਰਸ਼ਨ ਕੀਤੇ ਨੇ, ਉਹਨਾਂ ਦੀ ਜ਼ੁਬਾਨੋਂ ਬਹੁਤ ਸਾਰੇ ਪ੍ਰਸ਼ਨ ਵੀ ਕਲੀਅਰ ਕੀਤੇ ਨੇ ਕਿ ਇੱਕ ਸਮਾਂ ਸੀ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਵੀ ਇਗਨੋਰ ਕੀਤਾ ਜਾਂਦਾ ਸੀ, ਅੱਜ ਲੋਕ ਉਹਨਾਂ ਦੀ ਪੂਜਾ ਕਰਦੇ ਆ। ਚਾਰੇ ਹੀ ਵਰਨ ਜਿਹੜੇ ਆ ਉਹਨਾਂ ਦੇ ਅੱਗੇ ਝੁਕ ਗਏ ਨੇ। ਸੋ ਇਸ ਕਰਕੇ ਦੋਸਤੋ, ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਔਰ ਉਹ ਸੱਚੀ ਸੁੱਚੀ ਬਾਣੀ ਦੇ ਨਾਲ ਜੁੜ ਕੇ ਸਾਨੂੰ ਸੱਚਾ ਉਪਦੇਸ਼ ਲੈਣਾ ਚਾਹੀਦਾ ਹੈ ਔਰ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਨੂੰ ਇਨਸਾਨ ਦੇ ਨਾਤੇ ਇਨਸਾਨ ਦੀ ਕਦਰ ਕਰਨੀ ਚਾਹੀਦੀ ਹੈ।
ਰਵਿਦਾਸ ਭਗਤ ਇਹ ਗੰਗਾ ਮਾਤਾ ਹੈ ਸਨਾਤਨ ਧਰਮ ਇਹਨੂੰ ਉੱਚਮ ਉੱਤਮ ਮੰਨਦਾ ਹੈ।
ਜੀ। ਹਾਂ
ਲੇਕਿਨ ਰਵਿਦਾਸ ਭਗਤ ਨੇ ਜਿਹੜੀ ਦਮੜੀ ਭੇਜੀ ਨਾ, ਆ ਕੇ ਹੱਥ ਕੱਢ ਕੇ ਦਰਸ਼ਨ ਦੇ ਕੇ ਲਈ।
ਹਾਂ ਹਾਂ, ਉਹ ਕਹਿੰਦੇ ਜੇ ਉਦੋਂ ਹੀ ਦੇਣੀ ਹੈ ਜਦੋਂ ਆ ਗੰਗਾ ਮਾਈ ਹੱਥ ਕੱਢੇਗੀ।
ਜਦੋਂ ਹੱਥ ਕੱਢ ਕੇ,
ਕੱਢ ਕੇ ਲਊਗੀ। ਅਰੇ ਵਾਹ,
ਔਰ ਉਹਨਾਂ ਨੂੰ ਵੀ ਆਰਡਰ ਲਾਉਂਦਾ ਸੀ ਪਰਮਾਤਮਾ ਨੂੰ।
ਆਏ ਰੱਬਾ,
ਉਹ ਸਨਾਤਨ ਧਰਮ ਉਹਨੂੰ ਬੜਾ ਮੰਨਦੀ ਹੈ, ਲੇਕਿਨ ਰਵਿਦਾਸ ਭਗਤ ਨੇ ਕਰਕੇ ਦਿਖਾਤਾ।
ਮੰਨਦੀ ਹੈ। ਅੱਛਾ, ਉਲਟੀ ਗੰਗਾ ਵੀ ਬਹਾਈ ਸੀ ਜੱਸਲ ਸਾਹਿਬ, ਉਲਟੀ ਜੀ।
ਹਾਂ ਹਾਂ ਹਾਂ।
ਦੇਖੋ, ਜਿਹੜੀਆਂ ਉਸ ਵੇਲੇ ਦੀਆਂ ਸਾਖੀਆਂ ਉਹ ਬੋਲਦੀਆਂ ਹੈ ਔਰ ਸਮਕਾਲੀਆਂ ਨੇ ਲਿਖਿਆ ਹੋਇਆ।
ਹੂੰ ਬੋਲਦੀਆਂ ਨੇ
ਇਹ ਤਾਂ ਅੱਜ ਸਾਡੇ ਚਾਰ ਕੁ ਜਮਾਤਾਂ ਅਸੀਂ ਪੜ੍ਹ ਕੇ ਸਾਇੰਸ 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 ਲੱਗ ਪਿਆ ਕਰਨ ਵੀ ਏਦਾਂ ਨਹੀਂ ਹੋ ਸਕਦਾ। ਜਿਹੜਾ ਅਧਿਆਤਮਿਕ ਬਾਦ ਆ, ਉਹਦੇ ਅੱਗੇ ਕੁਝ ਵੀ ਜਿਹੜਾ ਅਸੰਭਵ ਨਹੀਂ ਹੈ, ਸਭ ਕੁਝ ਕਰ ਸਕਦੇ ਆ।
ਹੂੰ
ਤੇ ਜੇਕਰ ਅੱਜ ਆਪਾਂ ਕਹਿੰਦੇ ਆ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਹੁਣ ਕੁੰਭ ਦੇ ਮੇਲੇ ਤੇ ਪਤਾ ਨਹੀਂ ਕਿੰਨੇ ਕੁ ਕਰੋੜ ਗਏ ਸੀ, ਕਿਤੇ ਦਮੜੀ ਸੁੱਟ ਕੇ ਲੈ ਲੈਂਦੇ ਦਰਸ਼ਨ, ਉਹ ਆਪ ਵੀ ਨਹੀਂ ਗਏ।
ਜੀ, ਹਾਂ, ਹਾਏ ਰੱਬਾ।
ਤੀਰਥ ਉਹਨਾਂ ਦੇ ਚਰਨਾਂ ਦੀ ਛੋਹ ਨੂੰ ਪ੍ਰਾਪਤ ਕਰਨਾ ਚਾਹੁੰਦੇ ਸੀ, ਕਿਉਂਕਿ ਸਤਿਗੁਰ ਕਬੀਰ ਜੀ ਨੇ ਕਿਹਾ, ਕਹੋ ਕਬੀਰ ਹਮ ਭਇਓ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਅਸੀਂ ਤੀਰਥ ਕਹਿੰਦੇ ਆ, ਉਹ ਰਹਿੰਦੇ ਗੰਗਾ ਤੇ ਸੀ, ਪਰ ਗੰਗਾ ਉਹਨਾਂ ਦੇ ਕੋਲ ਤੁਰੀ ਫਿਰਦੀ ਸੀ।
ਹੂੰ
ਅੱਜ ਅਸੀਂ ਬੰਨੇ ਪਾਣੀ ਕਿੱਦਾਂ ਉਹ ਬਾਹਰ ਨਿਕਲ ਸਕਦਾ, ਆਹ ਕਿੱਦਾਂ ਹੋ ਸਕਦਾ, ਪਤਾ ਕੱਖ ਵੀ ਨਹੀਂ ਗਾ ਸਾਨੂੰ। ਦੇਖਿਆ ਜਾਵੇ ਤੇ ਜੇ ਸਾਇੰਸ ਜਿਹੜੀ ਆ ਉਸ ਨਿਰਗੁਣ ਨੂੰ ਲੱਭ ਸਕਦੀ ਹੈ, ਇਹ ਤਾਂ ਅੱਖਾਂ ਇਹਨਾਂ ਨਾਲ ਜੋ ਦਿਸਦਾ ਉਹਨੂੰ ਲੱਭੀ ਜਾਂਦੀ ਹੈ।
ਜੀ। ਹੂੰ
ਇਹ ਮਾਇਆ ਸਾਰੀ, ਇਹ ਮਾਇਆ ਇਹੋ ਹੀ ਉਹਨੇ ਤਿਆਗੀ ਹੈ, ਇਹੋ ਹੀ ਤਿਆਗੀ ਹੈ, ਉਹਦੀ ਪ੍ਰੀਤ ਲਾਈ ਹੈ।
ਇਹ ਮਾਇਆ ਜੋ ਦਿਸੇ ਸੋ ਮਾਇਆ ਜੀ।
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਚਕੋਰਾ, ਮਾਧੋ ਤੁਮ ਨਾ ਤੋਰੋ ਹਮਨੇ ਤੋਰੇ, ਤੁਮ ਸੇ ਤੋਰ ਕਵਨ ਸੇ ਜੋਰੇ। ਸੋ ਸੱਚੀ ਪ੍ਰੀਤ ਜਿਹੜੀ ਆ ਨਾ, ਉਹਨਾਂ ਨੇ ਪ੍ਰਮਾਤਮਾ ਨਾਲ ਲਾਈ ਤੇ ਉਹਨਾਂ ਨੇ ਕਿਹਾ ਤੇਰੇ ਨਾਲ ਹੁਣ ਲੱਗ ਗਈ ਆ, ਹੁਣ ਅਸੀਂ ਦੁਨੀਆ ਨੂੰ ਕੀ ਕਰਨਾ।
ਬਿਲਕੁਲ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਤੇ? ਪਹਿਲਾਂ ਤਾਂ ਆਪਣਾ ਨਾਮ ਦੱਸੋ ਜਥੇਦਾਰ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ ਜੀ, ਕੀ ਕਰਦੇ ਹੋ ਸਰ ਤੁਸੀਂ?
ਇੱਥੇ ਸੇਵਾ ਕਰਦੇ ਹਾਂ ਇਸ ਗੁਰਦੁਆਰੇ ਦੇ ਵਿੱਚ
ਅੱਛਾ, ਅੱਛਾ, ਅੱਛਾ।
ਇਹ ਵੀ ਕਮੇਟੀ 'ਚ ਮੈਂਬਰ ਨੇ।
ਸੇਵਾ ਕਰਦੇ ਹਾਂ। ਹਾਂਜੀ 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 ਸਰ।
ਅੱਛਾ, ਮੈਂਬਰ ਨੇ। ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਇਹਦਾ
ਅੱਜ ਪੂਰਾ ਸੰਸਾਰ ਤੁਹਾਨੂੰ ਦੇਖ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਰਵਿਦਾਸ ਭਗਤ ਜੀ ਦੇ ਆਪਾਂ ਛੇ ਸੌ ਉਣੰਜਵਾਂ ਜਨਮ ਦਿਨ ਮਨਾ ਰਹੇ ਹਾਂ ਤੇ ਉਹਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਜੋ ਰਵਿਦਾਸ ਜੀ ਕਹਿ ਗਏ ਨੇ।
ਹੂੰ
ਉਹਦੀ ਬਾਣੀ ਤੇ ਆਪਾਂ ਪੜ੍ਹ ਤਾਂ ਲੈਂਦੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਕੱਢੀਏ ਸਾਰ, ਹਨਾ।
ਹੂੰ ਬਿਲਕੁਲ।
ਇਹ ਹੀ ਹੋਣਾ ਚਾਹੀਦਾ। ਜਿਹੜੀ ਆਪਾਂ ਬਾਣੀ ਪੜ੍ਹਦੇ ਹਾਂ, ਜੇ ਆਪਾਂ ਉਹਤੇ ਅਸਰ ਕਰਾਂਗੇ ਤਾਂ ਹੀ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਜਿਹੜੀਆਂ ਉਹ ਇਹਨਾਂ ਨੂੰ ਮੰਨਣਗੀਆਂ ਔਰ ਇਹਨਾਂ ਦੇ ਪੂਰਨਿਆਂ ਚੱਲਣਗੀਆਂ ਔਰ ਸਿੱਖੀ ਦੇ ਲੜ ਲੱਗਣਗੀਆਂ।
ਬਹੁਤ ਬਹੁਤ ਮਿਹਰਬਾਨੀ ਸਰ। ਮਾਸਟਰ ਸੁਰਿੰਦਰਪਾਲ ਜੀ ਇਸ ਵਕਤ ਮੇਰੇ, ਸਤਿੰਦਰਪਾਲ ਜੀ, ਸਤਿੰਦਰਪਾਲ ਜੀ।
ਕੱਲ ਨੂੰ ਤੁਹਾਡੇ ਕੋਲ ਸਾਰਾ ਆ ਜਾਣਾ।
ਔਰ ਦੋਸਤੋ POSU-NAMA ਚੈਨਲ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਤਿੰਦਰਪਾਲ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਇਹ ਖਜ਼ਾਨਚੀ ਨੇ ਜੀ ਉਰੇ।
ਅੱਛਾ ਜੀ, ਫਿਰ ਤਾਂ ਤੁਸੀਂ ਸਾਡੇ ਨੇੜੇ ਆ ਜਾਓ ਜੀ। ਖਜ਼ਾਨਚੀ ਤਾਂ ਮਿਲਦੇ ਨਹੀਂ ਅੱਜ ਕੱਲ੍ਹ ਸਾਨੂੰ, ਔਰ ਵੈਸੇ ਖਜ਼ਾਨਚੀ ਹਮੇਸ਼ਾ ਉਦਾਸ ਰਹਿੰਦੇ, ਮੈਂ ਪਹਿਲੀ ਵਾਰ ਦੇਖੇ ਆ ਜਿਹੜੇ ਖੁਸ਼ ਨੇ। ਅੱਛਾ, ਕਿਸ ਤਰ੍ਹਾਂ ਸਰ ਸਾਰਾ ਪ੍ਰਬੰਧ ਚੱਲ ਰਿਹਾ ਸਰ?
ਪ੍ਰਬੰਧ ਬਹੁਤ ਵਧੀਆ ਚੱਲ ਰਿਹਾ ਜੀ। ਸਾਰੀ ਕਮੇਟੀ ਨੂੰ ਸਾਰੇ ਨਗਰ ਵਾਸੀ ਪੂਰਾ ਸਹਿਯੋਗ ਦੇ ਰਹੇ ਨੇ।
ਜੀ।
ਅੱਜ ਸਾਰਿਆਂ ਦੇ ਮਨ ਦੇ ਵਿੱਚ ਬੜਾ ਚਾਅ ਹੈ ਕਿ ਅਸੀਂ ਜੋ ਇਹ ਛੇ ਸੌ ਉਣੰਜਵੇਂ ਪ੍ਰਕਾਸ਼ ਦਿਵਸ ਦੇ ਮੌਕੇ ਤੇ ਨਗਰ ਕੀਰਤਨ ਆ ਰਿਹਾ ਹੈ, ਅਸੀਂ ਉਹਨਾਂ ਸੰਗਤਾਂ ਦੀ ਤੇ ਗੁਰੂ ਗ੍ਰੰਥ ਸਾਹਿਬ ਦਾ ਸਵਾਗਤ ਕਰਦੇ ਹੋਏ ਸੰਗਤਾਂ ਦੀ ਸੇਵਾ ਕਰ ਸਕੀਏ।
ਹਾਂ ਜੀ, ਜੀ। ਸੋ ਬਹੁਤ ਬਹੁਤ ਮਿਹਰਬਾਨੀ ਖਜ਼ਾਨਚੀ ਸਾਹਿਬ। ਔਰ ਕੁਝ ਹੋਰ ਬੋਲੂਗੇ ਵੀਰ ਜੀ? ਹਾਂਜੀ ਹਾਂਜੀ, ਤੇ ਮੇਰੇ ਨਾਲ ਮੇਰੇ ਵੀਰ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਰ, ਅੱਜ ਦੇ ਸ਼ੁਭ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜਥੇਦਾਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਰਮਦਾਸ ਜੀ ਮਹਾਰਾਜ ਨੇ ਇੰਨਾ ਕੋ ਸਾਡੀਆਂ ਜਾਤਾਂ ਪਾਤਾਂ ਨੂੰ ਦੱਸਤਾ, ਕਿਉਂਕਿ ਜਦੋਂ ਪੰਡਤ ਆਏ ਇਕੱਠੇ ਹੋ ਕੇ, ਉਹਨਾਂ ਦੇ ਇੱਕ ਦੀ ਜੁੱਤੀ ਟੁੱਟ ਗਈ, ਉਹ ਗੰਗਾ ਦਰਸ਼ਨ ਕਰਨ ਵਾਸਤੇ ਜਾ ਰਹੇ ਸੀ, ਗੰਗਾ ਦਾ ਇਸ਼ਨਾਨ ਕਰਨ ਵਾਸਤੇ।
ਹਾਂ
ਉਹ ਜੁੱਤੜਾ ਲੈ ਕੇ ਆਏ, ਉਹਨਾਂ ਨੇ ਕਿਹਾ ਬਾਬਾ ਜੀ ਮੇਰੀ ਜੁੱਤੀ ਕੱਟ ਦਿਓ। ਜੁੱਤੀ ਕੱਟਦੀ, ਕਹਿੰਦੇ ਭਾਈ ਕਿੱਥੇ ਜਾਣਾ ਹੈ? ਕਹਿੰਦੇ ਜੀ ਅਸੀਂ ਗੰਗਾ ਜਾਣਾ ਹੈ, ਇਸ਼ਨਾਨ ਕਰਕੇ ਆਉਣਾ ਹੈ।
ਹਾਂ ਹੂੰ
ਕਹਿੰਦਾ ਠੀਕ ਹੈ, ਆ ਮੇਰੇ ਪੰਜ ਪੈਸੇ ਲੈ ਜਾਓ, ਇਹ ਗੰਗਾ ਨੂੰ ਦੇ ਦੇਣਾ, ਹਾਕ ਮਾਰ ਕੇ ਮੇਰੀ ਦਮੜੀ ਦੇਣਾ, ਜੇ ਗੰਗਾ ਹਾਕ, ਹਾਕ ਮਾਰੇ ਤੇ ਆਊਗੀ ਤਾਂ ਦੇਣੀ ਹੈ।
ਆਹ ਦਮੜੀ ਲੈ
ਤਾਂ ਉਹਨਾਂ ਨੇ ਇਸੇ ਤਰ੍ਹਾਂ ਕੀਤਾ, ਉਹ ਗਏ, ਉਹਨਾਂ ਨੇ ਕਿਹਾ ਦੇਖੋ ਇੱਕ ਨਹੀਂ ਹੈ, ਪਰ ਉਹਨਾਂ ਦੇ ਮਨ 'ਚ ਤਾਂ ਪੰਡਤਾਂ ਦੀ ਜਿਹੜੀ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜਾਤ ਪਰਾਤ ਦਾ ਬਹੁਤ ਜ਼ਿਆਦਾ ਇਹ ਚੱਲਦਾ ਸੀ ਉਸ ਟਾਈਮ।
ਸਹੀ ਆ ਜੀ।
ਪਰ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਕੀ ਦੇਣਾ, ਅਸੀਂ ਇੰਨਾ ਕੁਝ ਕਰਨ ਯੋਗ ਹਾਂ। ਜਦੋਂ ਉਹਨਾਂ ਨੇ ਸਾਰੇ ਨਹਾ ਧੋ ਕੇ ਆਪਣਾ ਇਸ਼ਨਾਨ ਕਰਕੇ ਆਪਣੀ ਪਾੜਾ ਪਾਠ ਪੂਜਾ ਕਰਕੇ ਚੱਲਣ ਲੱਗੇ ਤਾਂ ਕਹਿਣ ਲੱਗੇ ਗੰਗਾ ਨੂੰ ਚਲੋ ਇਹ ਸਿਮਰਨ ਦਾਸ ਨੇ ਦਿੱਤੀ ਹੈ, ਚੱਲ ਇਹ ਵੀ ਦੇ ਦਈਏ ਆਪਾਂ ਦਮੜੀ। ਹਾਕ ਮਾਰੀ, ਗੰਗਾ ਜੀ ਆ ਰਮਦਾਸ ਨੇ ਦਮੜੀ ਦਿੱਤੀ ਹੈ। ਹੱਥ ਕੱਢ ਕੇ ਜੋ ਹੈ ਗੰਗਾ ਨੇ ਇਸ ਤਰ੍ਹਾਂ ਜੋ ਹੈ ਉਹਨਾਂ ਦੀ ਦਮੜੀ ਲਈ ਔਰ ਕਿਹਾ, ਸੁਣੋ ਪੰਡਿਤ ਜੀ, ਇੱਕ ਆ ਮੇਰੀ ਨਿਸ਼ਾਨੀ ਹੈ, ਕੰਗਣ ਮੇਰਾ ਲੈ ਕੇ ਜਾਓ, ਇਹ ਰਵਿਦਾਸ ਜੀ ਜੀ ਦੇ ਦੇਣਾ ਜਾ ਕੇ।
ਹੂੰ
ਪਰ ਉਹਨਾਂ ਦੇ ਗੱਲ ਦੇ ਵਿੱਚ ਘਰ ਦੇ ਵਿੱਚ ਆ ਕੇ ਬੜਾ ਲੰਬੀ ਕਹਾਣੀ ਹੈ, ਬੜਾ ਲੰਬਾ ਤੋੜਦਾ ਹੈ।
ਹਾਂ ਬਿਲਕੁਲ,
ਅੱਜ ਆਪਾਂ ਜਾਤੀ ਕਰਤੀ ਤੋਂ ਬਹੁਤ ਗੁਰੂ ਦਸਵੇਂ ਪਾਤਸ਼ਾਹ ਨੇ ਸਾਨੂੰ ਰਹਿਤ ਕੀਤਾ ਸਾਰੇ ਪਾਸਿਆਂ ਤੇ ਜੋ ਹੈ ਅੱਜ ਵੀ ਕੁਝ ਚੱਲਦਾ ਹੈ, ਪਰ ਇਹ ਬਿਲਕੁਲ ਬੇ ਗਲਤ ਹੈ, ਬੰਦ ਹੋਣਾ ਚਾਹੀਦਾ ਹੈ।
ਬੰਦ ਹੋਣਾ ਚਾਹੀਦਾ ਜੀ।
ਜਾਤੀ ਬਦਾਤੀ ਕੋਈ ਨਹੀਂ ਰੱਖਣੀ ਚਾਹੀਦੀ, ਸਾਰੀਆਂ ਸਾਡੀਆਂ ਜਾਤਾਂ ਇੱਕ ਹਨ।
ਵੈਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਤੁਸੀਂ ਵਿਚਾਰ ਸੁਣੇ, ਬੜੇ ਸੁਲਝੇ ਹੋਏ ਵਿਚਾਰ ਨੇ ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਰਾਮ ਸਿੰਘ ਜੀ ਦੇ ਨਾਲ ਮੁਲਾਕਾਤ ਹੋਈ ਹੈ, ਵੀਰ ਜੀ ਦੇ ਨਾਲ ਮੁਲਾਕਾਤ ਹੋਈ ਹੈ, ਜਥੇਦਾਰ ਸਾਹਿਬ ਨਾਲ, ਜੱਸਲ ਸਾਹਿਬ ਨੇ ਪੂਰੀ ਦੁਨੀਆ ਨਾਲ ਵਿਚਾਰ ਸਾਂਝੇ ਕੀਤੇ ਹੈ। ਪਰ ਇਹ ਚੈਨਲ ਦੇ ਉੱਪਰ ਤੁਹਾਨੂੰ ਸਬਸਕ੍ਰਾਈਬ ਕਰਨਾ ਪਏਗਾ, POSU-NAMA ਚੈਨਲ, ਤਦ ਹੀ ਤੁਸੀਂ ਇਹ ਸਾਰਾ ਕੁਝ ਦੇਖਦੇ ਆ। ਅਸੀਂ ਕੋਸ਼ਿਸ਼ ਕਰਦੇ ਆ ਕਿ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਨ ਦੀ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਹਤਾ, POSU-NAMA ਚੈਨਲ ਲਈ ਦੋਰਾਹੇ ਤੋਂ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਲੋ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਆਸ ਕਰਦਾ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਸੁਣਨ ਗੱਲਾਂ ਜਿਹੜਾ ਧਿਆਨ ਨਾਲ ਸਤਿ ਸੰਗਤ ਜੀ। ਕਹਿੰਦੇ ਰਵਿਦਾਸ ਦੇ ਖੇਡ ਨਿਆਰੇ ਦੇਖਦੇ ਲੋਕੀ ਸਾਰੇ, ਜਦ ਘੋੜੇ ਡੁੱਬ ਗਏ ਸੀ ਵੇਖ ਕੇ ਧਾਹ ਪੰਡਤਾਂ ਨੇ ਮਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ। ਉਸ ਸਮੇਂ ਦੀ ਕਵਿਤਾ ਕਹਿਣ ਲੱਗੇ ਜਰਾ ਧਿਆਨ ਸੱਚੇ। ਰਵਿਦਾਸ ਦੇ ਖੇਡ ਨਿਆਰੇ ਦੇਖਦੇ ਲੋਕੀ ਸਾਰੇ, ਦੇਖਦੇ ਲੋਕੀ ਸਾਰੇ, ਜਦ ਘੋੜੇ ਡੁੱਬ ਗਏ ਸੀ ਦੇਖ ਕੇ ਧਾਹ ਪੰਡਤਾਂ ਨੇ ਮਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ। ਜੋ ਸ਼ਰਤਾਂ ਲਾਉਂਦੇ ਸੀ ਲਾਉਂਦੇ ਸੀ ਹਾਰ ਕੇ ਵਿੱਚ ਪਲਾਂ ਦੇ ਬਹਿ ਗਏ, ਜਦ ਪੇਸ਼ ਗਈ ਨਾ ਕੋਈ ਹਾਰ ਕੇ ਹੀ ਤਾਈਓ ਕਹਿ ਗਏ, ਮੂੰਹੋਂ ਗੱਲ ਸਰੇ ਨਾ ਕੋਈ ਆਖਰ ਚਰਨਾਂ ਦੇ ਵਿੱਚ ਢਹਿ ਗਏ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ।
ਹੋ ਸੀਨੇ ਵਿੱਚ ਰੰਬੀ ਨੂੰ ਮਾਰ ਕੇ ਨਾਗਰ ਦੇ ਦਵਾਰੇ, ਸੀਨੇ ਵਿੱਚ ਰੰਬੀ ਨੂੰ ਮਾਰ ਕੇ ਨਾਗਰ ਦੇ ਦਵਾਰੇ, ਕੱਢ ਦਿੱਤੇ ਜੰਜੂ ਸੀ ਉਹਨੇ ਚਾਰ ਜੁਗਾਂ ਦੇ ਚਾਰੇ, ਕੱਢ ਦਿੱਤੇ ਜੰਜੂ ਸੀ ਉਹਨੇ ਚਾਰ ਜੁਗਾਂ ਦੇ ਸਾਰੇ। ਤੰਗੇ ਦੇ ਤਨ ਤਨ ਜਾਈਏ ਜੀ ਉਹਦੀ ਸ਼ਕਤੀ ਤੋਂ ਬਲਿਹਾਰੇ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ। ਉਹਦੇ ਦਰ ਤੇ ਮੀਰਾਂ ਨੇ ਚਾਲੀਏ ਸਹੀ ਦੇਖ ਰਾਣੀਏ ਜਾ ਕੇ, ਪੀ ਕੇ ਕੁੰਨ ਦੇ ਪਾਣੀ ਨੂੰ ਗਈ ਜੀਵਨ ਸਫਲ ਬਣਾ ਕੇ, ਪੀ ਕੇ ਕੁੰਨ ਦੇ ਪਾਣੀ ਨੂੰ ਗਈ ਜੀਵਨ ਸਫਲ ਬਣਾ ਕੇ। ਦਿੱਤਾ ਗੇ ਚੁਰਾਸੀ ਦਾ ਕੀਤਾ ਦਰਸ਼ਨ ਜਿੰਨੀ ਵਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ। ਹੋ ਦੁਨੀਆ ਦੇ ਬਾਲੀ ਦੀ ਮੈਥੋਂ ਸਿਫਤ ਕਰੀ ਨਾ ਜਾਵੇ, ਜੋ ਭੁੱਲੇ ਭਟਕੇ ਸੀ ਉਹਨਾਂ ਨੂੰ ਸਿੱਧੇ ਰਾਹ ਪਾਏ, ਜੋ ਭੁੱਲੇ ਭਟਕੇ ਸੀ ਉਹਨਾਂ ਨੂੰ ਸਿੱਧੇ ਰਾਹ ਪਾਏ। ਹੈ ਚੱਕ ਗੁਰੂ ਵਾਲਾ ਆਖੇ ਹੰਸਾ ਸੱਚ ਲਿਖਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ, ਸਤਿਗੁਰ ਦੀ ਪੱਥਰੀ ਨੇ ਲਾਈ ਵਿੱਚ ਗੰਗਾ ਦੇ ਤਾਰੀ।